ਪੰਜਾਬ ਪੁਲਿਸ ਨੂੰ ਤਿੰਨ ਲੋਕਾਂ ਤੋਂ ਨਾਂ ਪੁੱਛਣਾ ਪੈ ਗਿਆ ਭਾਰੀ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਨੂੰ ਅ, ਬੜੇ ਲੰਬੇ ਸਮੇਂ ਤੋਂ ਇੱਕ ਅ, ਲੋੜੀਂਦਾ ਅ, ਨੌਜਵਾਨ ਚੱਲਦੇ ਆ ਰਹੇ ਸਨ, ਜਿਨ੍ਹਾਂ ਵੱਲੋਂ ਜਿਹੜਾ ਬਠਿੰਡੇ ਦੇ ਵਿੱਚ ਅ, ਸ਼ਰਾਬ ਦੇ ਠੇਕੇ ਤੇ ਲੁੱਟ ਕੀਤੀ ਸੀ। ਤਾਂ ਪੁਲਿਸ ਵੱਲੋਂ ਜਿਹੜਾ ਆ ਸੁ- ਗੁਪਤ ਸੂਚਨਾ ਮਿਲਦੀ ਪੁਲਿਸ ਨੂੰ ਕਿ ਇਹ ਜਿਹੜੇ ਤਿੰਨ ਬਦਮਾਸ਼ ਨੇ ਉਹ ਅ, ਫਲਾਣੀ ਫਲਾਣੀ ਥਾਂ ਦੇ ਉੱਤੇ ਜਿਹੜੇ ਆ ਉਹ ਬੈਠੇ ਹੋਏ ਨੇ। ਤਾਂ ਜਦੋਂ ਪੁਲਿਸ ਅ, ਉੱਥੇ ਜਾਂਦੀ ਹੈ ਤਾਂ ਉੱਥੇ ਤਿੰਨ ਨੌਜਵਾਨਾਂ ਨੂੰ ਉਹਨਾਂ ਦਾ ਨਾਂ ਪੁੱਛਦੀ ਹੈ, ਤਾਂ ਜਿਨ੍ਹਾਂ ਨੌਜਵਾਨਾਂ ਤੋਂ ਉਹਨਾਂ ਦਾ ਨਾਂ ਪੁੱਛਿਆ ਗਿਆ ਸੀ, ਉਹਨਾਂ ਵੱਲੋਂ ਹੀ ਜਿਹੜਾ ਪੁਲਿਸ ਦੇ ਉੱਤੇ ਫਾਇਰ ਕਰ ਦਿੱਤਾ ਜਾਂਦਾ ਹੈ। ਤਾਂ ਦੋਨੋਂ ਤਰਫੋਂ ਜਿਹੜਾ ਹੈ, ਅ, ਤਾਬੜਤੋੜ ਜਿਹੜੀਆਂ ਗੋਲੀਆਂ ਚੱਲਦੀਆਂ ਨੇ, ਤਾਂ ਇੱਕ ਗੋਲੀ ਜਿਹੜੀ ਆ ਉਹ ਏਐਸਆਈ ਦੇ ਜਾ ਕੇ ਲੱਗਦੀ ਆ, ਉਹਦੀ ਪੱਟ 'ਚ ਲੱਗਦੀ ਆ, ਜਿਸ ਦੇ ਨਾਲ ਉਹ ਜ਼ਖਮੀ ਹੋ ਜਾਂਦਾ ਆ। ਤਾਂ ਇਸ ਤੋਂ ਇਲਾਵਾ ਜਦੋਂ ਜਵਾਬੀ ਕਾਰਵਾਈ ਦੇ ਵਿੱਚ ਜਦੋਂ ਪੁਲਿਸ ਵੀ ਫਾਇਰ ਕਰਦੀ ਆ ਤਾਂ ਤੇ ਦੋ ਬਦਮਾਸ਼ਾਂ ਦੀ ਪੱਟ 'ਚ ਜਾ ਕੇ ਗੋਲੀ ਲੱਗਦੀ ਹੈ, ਤਾਂ ਇੱਕ ਜਿਹੜਾ ਮੌਕੇ ਦੇ ਉੱਤੇ ਹੀ ਜਿਹੜਾ ਉਹ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਤਾਂ ਦੱਸਦੇ ਕਿ ਇਹ ਜਿਹੜੇ ਅ, ਅ, ਬਦਮਾਸ਼ ਸੀਗੇ, ਇਹ ਲੰਬੇ ਸਮੇਂ ਤੋਂ ਲੋੜੀਂਦਾ ਸੀ ਬਠਿੰਡਾ ਪੁਲਿਸ ਨੂੰ ਔਰ ਇਨਕਾਊਂਟਰ ਜਿਹੜਾ ਹੁਣ ਇਹਨਾਂ ਦਾ ਕਰ ਦਿੱਤਾ ਗਿਆ ਆ। ਤਾਂ ਹੁਣ ਫਿਲਹਾਲ ਜਿਹੜਾ ਆ ਦੋ ਜਣੇ ਤਾਂ ਹਸਪੀਟਲ ਦੇ ਵਿੱਚ ਜਿਹੜੇ ਇਲਾਜ ਨੇ, ਜਿਨ੍ਹਾਂ ਦੀ ਪੱਟ ਦੇ ਵਿੱਚ ਗੋਲੀ ਲੱਗੀ ਹੈ, ਤਾਂ ਇੱਕ ਨੂੰ ਜਿਹੜਾ ਮੌਕੇ ਦੇ ਉੱਤੇ ਹੀ ਜਿਹੜਾ ਗ੍ਰਿਫਤਾਰ ਕਰ ਲਿੱਤਾ ਜਾਂਦਾ ਹੈ। ਬਸ ਮਹਿਜ ਸਿਰਫ ਨਾਂ ਹੀ ਇਹਨਾਂ ਕੋਲ ਪੁੱਛਦੇ ਆ ਤੇ ਨਾਂ ਪੁੱਛਣ ਦੇ ਵਿੱਚ ਹੀ ਜਿਹੜਾ ਆ ਉਹ ਤਾਬੜਤੋੜ ਜਿਹੜੀਆਂ ਗੋਲੀਆਂ ਪੁਲਿਸ ਦੇ ਉੱਤੇ ਹੀ ਵਰਾਉਣੀਆਂ ਚਾਲੂ ਕਰ ਦਿੰਦੇ ਨੇ। ਤਾਂ ਹੁਣ ਪੁਲਿਸ ਵੱਲੋਂ ਜਿਹੜਾ ਆ ਅ, ਇਹਨਾਂ ਨੂੰ ਕਾਬੂ ਕਰ ਲਿੱਤਾ ਗਿਆ ਔਰ ਇਸ ਤੋਂ ਇਲਾਵਾ ਜਿਹੜਾ ਇੱਕ ਪੁਲਿਸ ਵਾਲਾ ਸੀ ਜਿਹਦੇ ਗੋਲੀ ਲੱਗੀ ਹੈ, ਉਸ ਨੂੰ ਵੀ ਜਿਹੜਾ ਆ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ।